ਤੇ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ CM Bhagwant Mann ਦੇ ਵੱਲੋਂ ਰਿਹਾਇਸ਼ ਤੇ, ਉਹਨਾਂ ਦੀ ਰਿਹਾਇਸ਼ ਤੇ ਮੀਟਿੰਗ ਹੋਈ। CM ਨੇ ਕਿਹਾ ਕਿ ਅੱਜ ਨੈਬਿਊਲਾ ਗਰੁੱਪ ਦੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਖਾਸ ਤੌਰ ਤੇ ਲੁਧਿਆਣਾ ਦੇ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਇਸ ਤੇ ਚਰਚਾ ਕੀਤੀ ਗਈ। ਬੁੱਢੇ ਨਾਲੇ ਦੀ ਸਫਾਈ ਨੂੰ 3 ਫੇਜ਼ ਦੇ ਵਿੱਚ ਮੁਕੰਮਲ ਕਰਨ ਨੂੰ ਲੈ ਕੇ ਫੈਸਲਾ ਹੋਇਆ ਹੈ। ਜਲਦ ਇਸ ਮਾਮਲੇ ਤੇ ਅਗਲੀ ਰਣਨੀਤੀ ਤਿਆਰ ਕਰਾਂਗੇ। ਬੁੱਢੇ ਨਾਲੇ ਨੂੰ ਇੱਕ ਮਿਸ਼ਨ ਦੇ ਤਹਿਤ ਸਾਫ਼ ਕਰਨਾ ਜਿਹੜਾ ਹੈ ਉਸ ਦੇ ਲਈ ਅਸੀਂ ਵਚਨਬੱਧ ਹਾਂ। ਤਾਂ ਬੁੱਢੇ ਨਾਲੇ ਨੂੰ ਲੈ ਕੇ ਮਿਸ਼ਨ ਤਹਿਤ ਸਾਫ਼ ਕੀਤਾ ਜਾਵੇਗਾ। CM Bhagwant Mann ਨੇ ਕਿਹਾ ਕਿ ਨੈਬਿਊਲਾ ਗਰੁੱਪ ਦੇ ਨਾਲ ਮੀਟਿੰਗ ਕੀਤੀ ਗਈ ਹੈ। ਬੁੱਢੇ ਨਾਲੇ ਦੀ ਸਫਾਈ ਨੂੰ 3 ਫੇਜ਼ ਦੇ ਵਿੱਚ ਮੁਕੰਮਲ ਕੀਤਾ ਜਾਵੇਗਾ। ਜਲਦ ਹੀ ਇਸ ਮਾਮਲੇ ਤੇ ਅਗਲੀ ਰਣਨੀਤੀ ਵੀ ਤਿਆਰ ਕਰਾਂਗੇ ਤੇ ਬੁੱਢੇ ਨਾਲੇ ਨੂੰ ਲੈ ਕੇ ਇੱਕ ਮਿਸ਼ਨ ਦੇ ਤਹਿਤ ਸਫਾਈ ਕਰਨ ਦਾ ਅਸੀਂ ਜਿਹੜਾ ਹੈ ਵਚਨ ਲਿਆ ਹੈ ਤੇ ਉਸ ਦੇ ਲਈ ਅਸੀਂ ਵਚਨਬੱਧ ਵੀ ਹਾਂ। ਤੇ ਬੁੱਢੇ ਨਾਲੇ ਦੀ ਸਫਾਈ ਨੂੰ 3 ਫੇਜ਼ ਦੇ ਵਿੱਚ ਮੁਕੰਮਲ ਕੀਤਾ ਜਾਵੇਗਾ। ਦੱਸ ਦਈਏ ਕਿ CM ਦੇ ਵੱਲੋਂ ਜਿਹੜੀ ਇਸ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ। ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ CM Bhagwant Mann ਦੀ ਰਿਹਾਇਸ਼ ਤੇ ਮੀਟਿੰਗ ਹੋਈ। CM ਨੇ ਕਿਹਾ ਕਿ ਅੱਜ ਨੈਬਿਊਲਾ ਗਰੁੱਪ ਦੇ ਅਫਸਰਾਂ ਦੇ ਨਾਲ ਮੀਟਿੰਗ ਕੀਤੀ ਗਈ ਤੇ ਖਾਸ ਤੌਰ ਤੇ ਲੁਧਿਆਣੇ ਦੇ ਬੁੱਢੇ ਨਾਲੇ ਦੀ ਸਫਾਈ ਨੂੰ ਲੈ ਕੇ ਚਰਚਾ ਕੀਤੀ ਗਈ ਹੈ। ਬੁੱਢੇ ਨਾਲੇ ਦੀ ਸਫਾਈ ਨੂੰ 3 ਫੇਜ਼ ਦੇ ਵਿੱਚ ਮੁਕੰਮਲ ਕਰਨ ਨੂੰ ਲੈ ਕੇ ਵੀ ਜਿਹੜਾ ਫੈਸਲਾ ਹੈ ਕੀਤਾ ਗਿਆ ਹੈ ਤੇ ਨਾਲ ਹੀ ਉਹਨਾਂ ਕਿਹਾ ਹੈ ਕਿ ਜਲਦ ਹੀ ਇਸ ਮਾਮਲੇ ਤੇ ਅਗਲੀ ਰਣਨੀਤੀ ਵੀ ਤਿਆਰ ਕੀਤਾ ਜਾਵੇਗਾ। ਬੁੱਢੇ ਨਾਲੇ ਨੂੰ ਇੱਕ ਮਿਸ਼ਨ ਦੇ ਤਹਿਤ ਸਾਫ਼ ਕਰਨ ਦੇ ਲਈ ਅਸੀਂ ਵਚਨਬੱਧ ਹਾਂ। ਹੁਣ ਇਸੇ ਤੇ ਜ਼ਿਆਦਾ ਜਾਣਕਾਰੀ ਦੇ ਲਈ ਸਾਡੇ ਨਾਲ ਕੁਲਵੀਰ ਦੀਵਾਨ ਜੁੜ ਚੁੱਕੇ ਨੇ। ਕੁਲਵੀਰ, 3 ਫੇਜ਼ ਦੇ ਵਿੱਚ ਜਿਹੜਾ ਹੈ ਬੁੱਢੇ ਨਾਲੇ ਦਾ ਸਫਾਈ ਦਾ ਟੀਚਾ ਰੱਖਿਆ ਗਿਆ ਹੈ ਤੇ ਮੁੱਦਾ ਹੁਣ ਜ਼ਿਆਦਾ ਵੱਧ ਚੜ ਕੇ ਜਿਹੜਾ ਹੈ ਆ ਰਿਹਾ ਹੈ। ਕੀ ਲੱਗ ਰਿਹਾ ਹੈ, ਕਿੰਨਾ ਜ਼ਿਆਦਾ ਜ਼ਰੂਰੀ ਹੈ ਤੇ ਕਿੰਨੀ ਜਲਦੀ ਇਸ ਕੰਮ ਨੂੰ ਨਿਬੇੜਿਆ ਜਾਵੇਗਾ?
ਦੀ ਜਿਹੜੀ ਗੰਦਗੀ ਹੈ ਉਹ ਇੱਕ ਵੱਡਾ ਮੁੱਦਾ ਜਿਹੜਾ ਹੈਗਾ ਉਹ ਪੰਜਾਬ ਦਾ ਰਿਹਾ ਹੈ। ਕਈ ਸਰਕਾਰਾਂ ਨੇ ਜਿਹੜੀ ਹੈਗੀ ਕੋਸ਼ਿਸ਼ ਜ਼ਰੂਰ ਕੀਤੀ ਹੈ, ਪਰੰਤੂ ਕਿਤੇ ਨਾ ਕਿਤੇ ਇਹ ਕਿਹਾ ਜਾਵੇ ਕਿ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਨੇਪਰੇ ਨਹੀਂ ਚੜ੍ਹਦੀਆਂ। ਤੇ ਹੁਣ ਮਾਨ ਸਰਕਾਰ ਵੀ ਇਸ ਕੋਸ਼ਿਸ਼ ਦੇ ਵਿੱਚ ਲੱਗੀ ਹੈ ਕਿ ਬੁੱਢੇ ਨਾਲੇ ਦੀ ਸਫਾਈ ਜਿਹੜੀ ਹੈਗੀ ਹੈ ਉਹ ਮੁਕੰਮਲ ਕੀਤੀ ਜਾਵੇ। ਤੇ ਇਸ ਵਾਸਤੇ ਪਿਛਲੇ ਦਿਨੀ ਜਿਹੜੇ ਹੈਗੇ ਨੇ ਨਿਬੂਲਾ ਗਰੁੱਪ ਦੇ ਅਧਿਕਾਰੀਆਂ ਨੇ ਮੀਟਿੰਗ ਜਿਹੜੀ ਹੈਗੀ ਹੈ ਉਹ ਕੀਤੀ ਸੀ ਮੁੱਖ ਮੰਤਰੀ Bhagwant Mann ਦੇ ਨਾਲ ਤੇ ਆਫਰ ਕੀਤਾ ਸੀ ਕਿ ਇਸ ਨੂੰ ਓਜ਼ੋਨ ਟੈਕਨੀਕ ਦੇ ਨਾਲ ਸਫਾਈ ਇਸ ਨਾਲੇ ਦੀ ਕੀਤੀ ਜਾ ਸਕਦੀ ਹੈ। ਤਾਂ ਉਸੇ ਨੂੰ ਲੈ ਕੇ ਮੀਟਿੰਗ ਜਿਹੜੀ ਹੈਗੀ ਹੈ ਉਹ ਹੋਈ ਹੈ ਮੁੱਖ ਮੰਤਰੀ ਦੇ ਆਵਾਸ ਦੇ ਉੱਤੇ। ਤੇ ਇਸ ਮੀਟਿੰਗ ਦੇ ਵਿੱਚ ਮੁੱਖ ਮੰਤਰੀ ਤੋਂ ਇਲਾਵਾ ਜਿਹੜੇ ਸੰਬੰਧਿਤ ਡਿਪਾਰਟਮੈਂਟ ਨੇ, ਚਾਹੇ ਉਹ ਪੋਲਿਊਸ਼ਨ ਡਿਪਾਰਟਮੈਂਟ ਹੈ ਜਾਂ ਫਿਰ ਹੋਰ ਜਿਹੜੇ ਵਾਟਰ ਸਪਲਾਈ ਦਾ ਡਿਪਾਰਟਮੈਂਟ ਹੈ, ਉਹਨਾਂ ਦੇ ਅਧਿਕਾਰੀ ਅਤੇ ਨਿਬੂਲਾ ਗਰੁੱਪ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਉਹ ਇਸ ਮੀਟਿੰਗ ਦੇ ਵਿੱਚ ਮੌਜੂਦ ਸਨ। ਤੇ ਮੁੱਖ ਮੰਤਰੀ ਦੀ ਰਿਹਾਇਸ਼ ਦੇ ਉੱਤੇ ਮੀਟਿੰਗ ਜਿਹੜੀ ਹੈਗੀ ਹੈ ਉਹ ਹੋਈ ਹੈ। ਤੇ ਇਸ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ 3 ਫੇਜ਼ ਜਿਹੜੇ ਹੈਗੇ ਨੇ ਉਹ ਇਸ ਨਾਲੇ ਦੀ ਸਫਾਈ ਵਾਸਤੇ 3 ਫੇਜ਼ ਵਿੱਚ ਕੰਮ ਜਿਹੜਾ ਹੈਗਾ ਉਹ ਮੁਕੰਮਲ ਕੀਤਾ ਜਾਵੇਗਾ। ਕਿਹੜੇ ਫੇਜ਼ ਦੇ ਵਿੱਚ ਕੀ ਹੋਵੇਗਾ ਤੇ ਇੱਕ ਫੇਜ਼ ਜਿਹੜਾ ਹੈਗਾ ਉਹ ਕਿੰਨੇ ਚਿਰ ਦਾ ਹੋਵੇਗਾ, ਜਾਂ ਕਿੰਨੀ ਫੋਰਸ ਜਿਹੜੀ ਹੈਗੀ ਹੈ ਉਹ ਉਸ ਦੇ ਵਿੱਚ ਲੱਗੇਗੀ, ਇਹ ਡਿਟੇਲ ਅਜੇ ਆਉਣੀ ਬਾਕੀ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ 3 ਫੇਜ਼ ਦੇ ਵਿੱਚ ਇਸ ਨਾਲੇ ਦੀ ਸਫਾਈ ਕਰਨ ਦਾ ਇੱਕ ਫੈਸਲਾ ਜਿਹੜਾ ਹੈਗਾ ਉਹ ਇਸ ਮੀਟਿੰਗ ਦੇ ਵਿੱਚ ਹੋਇਆ ਹੈ। ਜੀ।
ਤੇ CM ਦੇ ਵੱਲੋਂ ਨੈਬੂਲਾ ਗਰੁੱਪ ਦੇ ਨਾਲ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ। ਨੈਬੂਲਾ ਗਰੁੱਪ ਜਿਹੜਾ ਹੈ ਇਸ ਦੇ ਲਈ ਕਿਤੇ ਨਾ ਕਿਤੇ ਉਸ ਦੇ ਵੱਲੋਂ ਇਹ ਪੂਰੀ ਪਲਾਨਿੰਗ ਕੀਤੀ ਜਾਵੇਗੀ। ਕੀ ਖਾਸ ਇਸ ਕੰਪਨੀ ਦਾ ਕੀ ਪਿਛੋਕੜ ਹੈ? ਨਾਲ ਹੀ ਇਹ ਵੀ ਦੱਸਿਓ ਕਿ ਜਿਹੜਾ ਓਜ਼ੋਨ, ਤੁਸੀਂ ਕਿਹਾ ਕਿ ਓਜ਼ੋਨ ਟੈਕਨੀਕ ਦੇ ਨਾਲ ਜਿਹੜਾ ਸਫਾਈ ਦੀ ਗੱਲ ਕਰ ਰਹੇ ਨੇ, ਕੀ ਤਕਨੀਕ ਹੈ, ਕਿਸ ਤਰੀਕੇ ਦੇ ਨਾਲ, ਥੋੜਾ ਬਹੁਤ ਜੇਕਰ ਤੁਸੀਂ ਦਰਸ਼ਕਾਂ ਨੂੰ ਦੱਸ ਸਕੋ।
ਦੇਖੋ, ਇਹ ਕਿਹੜੀ ਤਕਨੀਕ ਹੈ ਇਸ ਬਾਰੇ ਅਜੇ ਡਿਟੇਲ ਜਿਹੜੀ ਹੈਗੀ ਹੈ ਉਹ ਸਾਂਝਾ ਕਰਨਾ ਬਾਕੀ ਹੈ ਸਰਕਾਰ ਵੱਲੋਂ ਕਿ ਕੀ ਟੈਕਨੀਕ ਜਿਹੜੀ ਹੈਗੀ ਹੈ ਉਹ ਅਪਣਾਈ ਜਾਵੇਗੀ। ਪਰੰਤੂ ਇੰਨਾ ਦੱਸਿਆ ਜਾ ਰਿਹਾ ਕਿ ਇਸ ਟੈਕਨੀਕ ਦੇ ਰਾਹੀਂ ਜਿਹੜੀ ਹੈਗੇ ਪੋਲਿਊਸ਼ਨ ਜਿਹੜਾ ਹੈਗਾ ਉਹ ਘੱਟ ਹੋਵੇਗਾ ਕੰਮ ਕਰਨ ਦੇ ਵਿੱਚ, ਤੇ ਨਾਲ ਹੀ ਕਿਤੇ ਨਾ ਕਿਤੇ ਸੁਰੱਖਿਆ ਜਿਹੜੀ ਹੈਗੀ ਹੈ ਉਹ ਵੀ ਬਣੀ ਰਹੇਗੀ ਤੇ ਨਾਲ ਹੀ ਇਸ ਦੇ ਵਿੱਚ ਜਿਹੜੀ ਕਾਸਟ ਹੈ ਉਹ ਵੀ ਘੱਟ ਆਵੇਗੀ। ਇਸ ਤਰ੍ਹਾਂ ਦੇ ਫੀਚਰ ਜਿਹੜੇ ਹੈਗੇ ਨੇ ਉਹ ਇਸ ਟੈਕਨੀਕ ਦੇ ਦੱਸੇ ਜਾ ਰਹੇ ਨੇ। ਹਾਲਾਂਕਿ ਪੂਰੀ ਡਿਟੇਲ ਜਿਹੜੀ ਹੈਗੀ ਹੈ ਉਹ ਆਣੀ ਅਜੇ ਬਾਕੀ ਹੈ। ਜੀ।
ਸਿੰਚਾਈ ਦੇ ਲਾਇਕ ਹੁਣ ਬੁੱਢੇ ਨਾਲੇ ਦਾ ਪਾਣੀ ਨਹੀਂ ਰਹਿ ਚੁੱਕਿਆ ਹੈ। ਕਿੰਨਾ ਜ਼ਿਆਦਾ ਲੁਧਿਆਣੇ ਦੇ ਵਿੱਚ ਜਿਹੜਾ ਹੈ ਬੁੱਢੇ ਨਾਲੇ ਦਾ ਇਸ਼ੂ ਬਹੁਤ ਪਹਿਲਾਂ ਤੋਂ ਹੀ ਚੱਲਿਆ ਆ ਰਿਹਾ ਹੈ, ਨਾਲ ਹੀ ਬਹੁਤ ਜ਼ਿਆਦਾ ਇੱਕ ਕਿਹਾ ਜਾਵੇ ਤਾਂ ਬਹੁਤ ਹੀ ਵੱਡਾ ਮੁੱਦਾ ਹੈ ਜੋ ਕਿ ਹਰ ਵਾਰ ਚੁੱਕਿਆ ਜਾ ਰਿਹਾ ਹੈ। ਏਰੀਆ ਲੁਧਿਆਣੇ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਬੁੱਢੇ ਨਾਲੇ ਤੋਂ ਕਿਹੜੇ-ਕਿਹੜੇ ਏਰੀਆ ਨੇ ਜੋ ਜ਼ਿਆਦਾ ਪ੍ਰਭਾਵਿਤ ਹੋ ਰਹੇ ਨੇ?
ਦੇਖੋ, ਲਗਭਗ ਇਹ ਕਿਹਾ ਜਾਵੇ ਕਿ ਲੁਧਿਆਣਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਦੇ ਨਾਲ ਬੁੱਢੇ ਦੇ ਕੰਢੇ ਦੇ ਉੱਤੇ ਜਿਹੜਾ ਹੈਗਾ ਉਹ ਹੈਗਾ, ਤੇ ਇਸ ਦੇ ਉੱਤੇ ਲੁਧਿਆਣਾ ਦੀ ਇੱਕ ਵੱਡੀ ਆਬਾਦੀ ਜਿਹੜੀ ਹੈਗੀ ਹੈ ਉਹ ਇਸ ਨਾਲਾ ਦੇ ਆਸ-ਪਾਸ ਬਣੀ ਹੋਈ ਹੈ। ਤੇ ਗੰਦਗੀ ਜਿਹੜੀ ਹੈਗੀ ਹੈ ਬੁੱਢੇ ਨਾਲਾ ਦੀ ਇੰਨੀ ਵੱਧ ਚੁੱਕੀ ਹੈ ਕਿ ਨਾ ਕੇਵਲ ਉਸ ਦੇ ਆਸ-ਪਾਸ ਦੇ ਲੋਕੀ ਜਿਹੜੇ ਹੈਗੇ ਨੇ ਉਹ ਇਸ ਗੰਦਗੀ ਦੇ ਨਾਲ ਇਫੈਕਟ ਹੁੰਦੇ ਨੇ, ਬਲਕਿ ਕਿਉਂਕਿ ਜ਼ਮੀਨ ਦੇ ਨਾਲ ਜ਼ਮੀਨ ਰਾਹੀਂ ਪਾਣੀ ਜਿਹੜਾ ਹੈਗਾ ਉਹ ਲਗਾਤਾਰ ਪੋਲਿਊਟਡ ਹੋ ਰਿਹਾ ਹੈ, ਜਿਸ ਕਰਕੇ ਪੂਰੇ ਲੁਧਿਆਣਾ ਤੇ ਆਸ-ਪਾਸ ਦਾ ਜਿਹੜਾ ਏਰੀਆ ਹੈ ਉਸ ਨੂੰ ਵੀ ਇਸ ਦੇ ਜਿਹੜੇ ਘਾਤਕ ਪਰਿਣਾਮ ਨੇ ਉਹ ਸਾਹਮਣੇ ਆ ਰਹੇ ਨੇ। ਇਸ ਤਰ੍ਹਾਂ ਦੀਆਂ ਰਿਪੋਰਟਾਂ ਜਿਹੜੀਆਂ ਹੈਗੀਆਂ ਉਹ ਸਰਕਾਰ ਕੋਲ ਪਹੁੰਚੀਆਂ ਨੇ ਤੇ ਇਸੇ ਕਰਕੇ ਇਸ ਦੀ ਸਫਾਈ ਨੂੰ ਲੈ ਕੇ ਵੀ ਸਰਕਾਰ ਜਿਹੜੀ ਹੈਗੀ ਹੈ ਉਹ ਹੁਣ ਗੰਭੀਰ ਨਜ਼ਰ ਆ ਰਹੀ।
ਇਸ ਦਾ ਜਦੋਂ ਬੁੱਢੇ ਨਾਲੇ ਦੀ ਆਪਾਂ ਦੇਖਿਆ ਸੀ ਕੁਝ ਦਿਨ ਪਹਿਲਾਂ ਜਿਹੜਾ ਹੈ ਪਾਣੀ ਦਾ ਸੈਂਪਲ ਵੀ ਇਕੱਠਾ ਕੀਤਾ ਗਿਆ ਸੀ, ਲੈਬੋਰੇਟਰੀ ਭੇਜਿਆ ਗਿਆ ਸੀ। ਕਿਸੇ ਵੀ ਮਾਪਦੰਡ ਤੇ ਬੁੱਢੇ ਨਾਲੇ ਦਾ ਜਿਹੜਾ ਪਾਣੀ ਹੈ ਖਰਾ ਨਹੀਂ ਉਤਰਿਆ ਸੀ ਕਿਸੇ ਵੀ ਮਾਪਦੰਡ ਤੇ। ਤੇ ਉਸ ਤੋਂ ਬਾਅਦ ਜਿਹੜਾ ਹੈ ਹੁਣ ਇਹ ਫਿਰ ਕਮੇਟੀ ਬਿਠਾਈ ਗਈ ਹੈ, ਉਸ ਤੇ ਲਿਆ ਜਾ ਰਿਹਾ ਹੈ। ਕੀ ਲੱਗ ਰਿਹਾ ਹੈ ਜਿਹੜਾ ਤਿੰਨ ਫੇਜ਼ ਦੇ ਵਿੱਚ ਪਹਿਲਾ ਫੇਜ਼ ਕੀ ਅਪਣਾਇਆ ਜਾਵੇਗਾ ਇਹਨਾਂ ਦੇ ਵੱਲੋਂ?
ਦੇਖੋ, ਇਹ ਕਿਹੜੇ ਫੇਜ਼ ਦੇ ਵਿੱਚ ਕੀ ਕੀ ਕੰਮ ਹੋਵੇਗਾ, ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲਾਂ ਜਾਣਕਾਰੀ ਦਿੱਤੀ ਕਿ ਅਜੇ ਸਰਕਾਰ ਨੇ ਸਾਂਝਾ ਨਹੀਂ ਕੀਤਾ, ਸਿਰਫ ਇੰਨੀ ਜਾਣਕਾਰੀ ਦਿੱਤੀ ਹੈ ਕਿ 3 ਫੇਜ਼ ਦੇ ਵਿੱਚ ਇਹ ਕੰਮ ਜਿਹੜਾ ਹੈਗਾ ਉਹ ਨਿਪਟਾਇਆ ਜਾਵੇਗਾ। ਕਿਹੜੇ ਫੇਜ਼ ਦੇ ਵਿੱਚ ਕੀ ਕੰਮ ਹੋਵੇਗਾ ਤੇ ਕਿੰਨੇ ਦਿਨਾਂ ਦਾ ਇੱਕ ਫੇਜ਼ ਹੋਵੇਗਾ, ਕਿੰਨੀ ਫੋਰਸ ਉਸ ਦੇ ਵਿੱਚ ਲੱਗੇਗੀ, ਇਹ ਸਾਰੀ ਡਿਟੇਲ ਆਣਾ ਅਜੇ ਬਾਕੀ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ ਪ੍ਰੋਜੈਕਟ ਨੂੰ 3 ਫੇਜ਼ ਦੇ ਵਿੱਚ ਸਾਫ਼ ਕਰਨ ਦਾ ਇੱਕ ਯੋਜਨਾ ਜਿਹੜੀ ਹੈਗੀ ਉਹ ਬਣਾਈ ਗਈ।
ਠੀਕ ਹੈ। ਪਰ ਇਹ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਸਕਦਾ ਹੈ ਕੁਲਵੀਰ ਕਿ ਜੇਕਰ ਇਹ ਮੁੱਦਾ ਜਿਹੜਾ, ਜੇਕਰ ਸਫਾਈ ਹੁੰਦੀ ਹੈ, ਜੇਕਰ ਬੁੱਢੇ ਨਾਲੇ ਦਾ ਪ੍ਰੋਬਲਮ ਜਿਹੜਾ ਸੋਲਵ ਹੁੰਦਾ ਹੈ, ਤੇ ਕਿਤੇ ਨਾ ਕਿਤੇ ਸਰਕਾਰ ਦੇ ਲਈ ਬਹੁਤ ਵੱਡੀ ਉਪਲਬਧੀ ਹੋਵੇਗੀ, ਨਾਲੇ ਚੁਣਾਵ ਦੇ ਵਾਸਤੇ ਵੀ ਕਾਫੀ ਸਹੀ ਰਹੇਗਾ।
ਦੇਖੋ, ਕਿਉਂਕਿ ਬੁੱਢੇ ਨਾਲੇ ਦਾ ਇੱਕ ਮੁੱਦਾ ਜਿਹੜਾ ਹੈਗਾ ਉਹ ਪੰਜਾਬ ਦੇ ਵਿੱਚ ਨਾ ਕੇਵਲ ਆਮ ਦਿਨਾਂ ਦੇ ਵਿੱਚ ਗੂੰਜਦਾ ਹੈ, ਬਲਕਿ ਖਾਸ ਤੌਰ ਤੇ ਜਿਹੜਾ ਚੁਣਾਵੀ ਮੁੱਦਾ ਹੈ ਉਹ ਵੀ ਇਸ ਦੇ ਉਹਨਾਂ ਦੇ ਵਿੱਚ ਵੀ ਇਹ ਸ਼ਾਮਿਲ ਹੁੰਦਾ ਹੈ। ਤੇ ਜੇ ਇਹ ਸਮੱਸਿਆ ਹੱਲ ਹੋ ਜਾਂਦੀ ਹੈ ਤਾਂ ਨਿਸ਼ਚਿਤ ਤੌਰ ਤੇ ਇੱਕ ਵੱਡੀ ਸੰਖਿਆ ਦੇ ਵਿੱਚ ਲੋਕਾਂ ਨੂੰ ਰਾਹਤ ਮਿਲੇਗੀ ਤੇ ਕਿਹਾ ਜਾ ਸਕਦਾ ਹੈ ਕਿ ਸਰਕਾਰ ਜੇ ਇਸ ਕੰਮ ਨੂੰ ਪੂਰੀ ਤਰ੍ਹਾਂ ਦੇ ਨਾਲ ਕਰਨ ਦੇ ਵਿੱਚ, ਮੁਕੰਮਲ ਕਰਨ ਦੇ ਵਿੱਚ ਕਾਮਯਾਬ ਹੁੰਦੀ ਹੈ ਤਾਂ ਨਿਸ਼ਚਿਤ ਤੌਰ ਤੇ ਕ੍ਰੈਡਿਟ ਜਿਹੜਾ ਹੈਗਾ ਉਹ ਸਰਕਾਰ ਨੂੰ ਜਾਵੇਗਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਕੁਲਵੀਰ ਤੁਹਾਡਾ ਜਾਣਕਾਰੀ ਦੇਣ ਦੇ ਲਈ। ਤੇ CM Bhagwant Mann ਦੇ ਵੱਲੋਂ ਜਿਹੜਾ ਹੈ ਨੈਬਿਊਲਾ ਕੰਪਨੀ ਦੇ ਨਾਲ ਗੱਲਬਾਤ ਕੀਤੀ ਗਈ ਹੈ। ਵਿਧਾਇਕ।